ਅੱਜ ਤੁਹਾਨੂੰ ਸਾਰਿਆਂ ਨੂੰ ਖੇਚਣ ਦੇਣ ਦਾ ਮਕਸਦ ਇਹ ਸੀ ਕਿ ਅਸੀਂ ਇੱਕ ਸੁਪਣਾ ਲੈ ਕੇ ਚੱਲੇ ਆ ਆਮ ਆਦਮੀ ਪਾਰਟੀ ਦਾ ਮਕਸਦ ਆਮ ਆਦਮੀ ਦੀ ਗੱਲ ਕਰਨਾ ਆਮ ਆਦਮੀ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ ਇਹੋ ਹੀ ਗੁਰਤੀ ਸਾਨੂੰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਸ਼੍ਰੀ ਹਰਵਿੰਦ ਕੇਜਰੀਵਾਲ ਜੀ ਔਰ ਮਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਦਿੱਤੀ ਆ ਔਰ ਅਸੀਂ ਇੱਕ ਸਪਨਾ ਜਿਹੜਾ ਲਿਆ ਮੈਂ ਕਈ ਵਾਰੀ ਕਿਹਾ ਕਿ ਮੇਰਾ ਸੁਪਨਾ ਨੰਬਰ 1 ਹੋਵੇਗਾ ਗੁਰਦਾਸਪੁਰ ਆਪਣਾ ਸੋ ਉਸ ਕੜੀ ਦੇ ਵਿੱਚ ਤੁਸੀਂ ਪਿਛਲੇ ਸਮਿਆਂ 'ਚ ਵੇਖਿਆ ਸਾਢੇ ਦਿਨ ਪੌੜੇ 4 ਸਾਲ ਦੇ ਵਿੱਚ ਵੀ ਗੁਰਦਾਸਪੁਰ ਦੀ ਸਰਵਪੱਖੀ ਵਿਕਾਸ ਲਈ ਕੋਈ ਕਸਰ ਜਿਹੜੀ ਆ ਉਹ ਛੱਡੀ ਨਹੀਂ ਜਾ ਰਹੀ ਔਰ ਮੇਰੀ ਕੋਸ਼ਿਸ਼ ਰਹੀ ਆ ਕੀ ਵਿਕਾਸ ਔਰ ਸੇਵਾਈ ਇਹ ਆਪਣੀ ਸੱਤਾ ਦਾ ਔਰ ਰਾਜਨੀਤੀ ਦਾ ਮਕਸਦ ਰੱਖਿਆ ਜਾਵੇ ਸੋ ਪਿਛਲੇ 3.5 ਪੌੜੇ 4 ਸਾਲਾਂ ਦੇ ਵਿੱਚ ਸੱਤਾ ਨੂੰ ਵਿਕਾਸ ਲਈ ਤੇ ਲੋਕਾਂ ਦੀ ਸੇਵਾ ਲਈ ਵਰਤਿਆ ਮੈਂ ਉਸ ਗੱਲ 'ਚ ਨਹੀਂ ਜਾਣਾ ਕਿ ਕਿਹੜੇ ਕਿਹੜੇ ਪ੍ਰੋਜੈਕਟ ਪਿਛਲੇ 3.5 ਸਾਲਾਂ ਦੇ ਵਿੱਚ ਆਏ ਨੇ ਉਹ ਆਪਣੇ ਆਪ ਦੇ ਵਿੱਚ ਇੱਕ ਮੂੰਹ ਬੋਲਦਾ ਸਾਰੇ ਲੋਕਾਂ ਨੂੰ ਪਤਾ ਭਾਵੇਂ ਉਹ ਪੁਰਾਣਾ ਹਸਪੀਟਲ ਹੋਵੇ ਪਾਵੇ ਉਹ ਗੰਦੇ ਨਾਲੇ ਦਾ ਪੱਕਾ ਹੋਣਾ ਹੋਵੇ ਪਾਵੇ ਉਹ ਜਿਹੜੀ ਬਾਈਪਾਸ ਤੇ ਜਦੋਂ ਤੁਹਾਡੀ ਸਰਕਾਰ ਬਣੀ ਆ ਲੋਕਾਂ ਦੇ ਟਾਇਰ ਪਾੜਨ ਵਾਸਤੇ ਉਥੇ ਇੰਨੇ-ਇੰਨੇ ਪੱਥਰ ਸੀਗੇ ਪਾਵੇ ਉਹਨੂੰ ਵਿਚੂਮਣ ਪਵਾਉਣ ਦੀ ਗੱਲ ਹੋਵੇ ਸੋ ਇਹ ਸਾਰੀਆਂ ਗੱਲਾਂ ਪਾਵੇ ਅੱਜ ਉਹ ਹਰਦਸ਼ਨੀ ਰੋਡ ਤੁਹਾਡੇ ਸਾਹਮਣੇ ਬਣ ਰਹੀ ਆ ਸੋ ਇਹ ਸਾਰੀਆਂ ਚੀਜ਼ਾਂ ਪਿਛਲੇ ਸਮੇਂ ਦੇ ਵਿੱਚ ਹੋਈਆਂ ਔਰ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਸੇਵਕ ਨੂੰ ਤੁਹਾਡੇ ਦਾਸ ਨੂੰ ਦੋ ਵਾਰ ਮੌਕਾ ਮਿਲਿਆ ਨਗਰ ਕਾਉਂਸਲ ਗੁਰਦਾਸਪੁਰ ਦੇ ਵਿੱਚ ਬਤੌਰ ਪ੍ਰਧਾਨ ਸੇਵਾ ਕਰਨ ਤੇ ਔਰ ਜਿਹੜੇ ਲੋਕ ਉਸ ਵਕਤ ਕਈ ਤੁਹਾਡੇ ਜੋ ਨੌਜਵਾਨ ਬੱਚੇ ਹੁਣ ਆਏ ਨੇ ਪ੍ਰੈਸ ਦਾ ਹਿੱਸਾ ਬਣੇ ਨੇ ਕਈ ਪਹਿਲਾਂ ਵੀ ਦੇਖਦੇ ਸੀਗੇ ਕਿ ਮੈਂ 1994 ਦੇ ਵਿੱਚ ਸ਼ਹਿਰ ਦੇ ਵਿੱਚ ਜਿਹੜੀਆਂ ਗੋਲੇ ਸੀ ਸੜਕਾਂ ਦੇ ਬਲਵਿੰਦਰ ਜੀ ਜਾਣਦੇ ਨੇ ਭਾਤਕੁਸ਼ਨ ਜੀ ਜਾਣਦੇ ਨੇ ਵੀ 12-12 ਫੁੱਟ ਦੀਆਂ ਸੜਕਾਂ ਸੀ ਉਹਨਾਂ ਨੂੰ ਡਰੇਨ ਤੱਕ ਲੈ ਕੇ ਗਏ ਸੀਗੇ ਔਰ ਆਲੇ ਦੁਆਲੇ ਨਾਲੇ ਭਰਾ ਕੇ ਤੇ ਵਿਚੂ ਮੰਦਾ ਲੋਕ ਦਾ ਕਨਸੈਪਟ ਅਸੀਂ ਪਹਿਲੀ ਵਾਰੀ ਉਦੋਂ ਲਾਗੂ ਕੀਤਾ ਸੀਗਾ ਸੋ ਅੱਜ ਮੇਰੇ ਮਨ ਦੇ ਵਿੱਚ ਇੱਕ ਐਸੀ ਖਾਸ਼ੀ ਵੀ ਸਗੀ ਔਰ ਭਗਵੰਤ ਮਾਨ ਜੀ ਦਾ ਅਰਵਿੰਦ ਕੇਜਰੀਵਾਲ ਜੀ ਦਾ ਇੱਕ ਸੁਣਿਆ ਵੀ ਸੀ ਕਿ ਜਿੰਨਾ ਚਿਰ ਤੱਕ ਗੁਰਦਾਸਪੁਰ ਸ਼ਹਿਰ ਦਾ ਇਨਫਰਾਸਟ੍ਰਕਚਰ ਵਧੀਆ ਨਹੀਂ ਹੁੰਦਾ ਉਹਨਾਂ ਚਿਰ ਤੱਕ ਦੇਖਣੀ ਨਿਕਲਦੀ ਲੋਕਾਂ ਨੂੰ ਸੌਖ ਨਹੀਂ ਮਿਲਦੀ ਲੋਕਾਂ ਨੂੰ ਆਰਾਮ ਨਹੀਂ ਮਿਲਦਾ ਲੋਕਾਂ ਦੇ ਵਪਾਰ ਦੇ ਵਿੱਚ ਵਾਧਾ ਨਹੀਂ ਹੁੰਦਾ ਸੋ ਉਹਦੇ ਲਈ ਅੱਜ ਮੈਂ ਤੁਹਾਡੇ ਰਾਈ ਆਪਣੇ ਇਲਾਕਾ ਵਾਸੀਆਂ ਨਾਲ ਇੱਕ ਬਹੁਤ ਵੱਡੀ ਖੁਸ਼ਖਬਰੀ ਸਾਂਝੀ ਕਰਨ ਜਾ ਰਿਹਾ ਕਿ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਔਰ ਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਨੈਸ਼ਨਲ ਸੁਪਰੀਮੋ ਨੇ ਉਹਨਾਂ ਦੀ ਸੋਚ ਅੱਜ ਗੁਰਦਾਸਪੁਰ ਦੀਆਂ ਸਾਰੀਆਂ ਸੜਕਾਂ ਨਵੇਂ ਸਿਰੇ ਤੋਂ ਮੈਟਲ ਹੋਣ ਜਾ ਰਹੀਆਂ ਨੇ ਔਰ ਕੋਈ ਵੀ ਗੁਰਦਾਸਪੁਰ ਦੀ ਸੜਕ ਜਿਹੜੀ ਆ ਉਹ ਨਹੀਂ ਛੱਡੀ ਜਾਊਗੀ ਮੈਂ ਤੁਹਾਡੇ ਰਾਈ ਦੱਸਣਾ ਚਾਹਨਾ ਕਿ ਗੁਰਦਾਸਪੁਰ ਦੇ ਵਿੱਚ ਦੋ ਤਰ੍ਹਾਂ ਦੀਆਂ ਵਿਦਨ ਮਿਸੀਪਲ ਲਿਮਿਟਸ ਦੋ ਤਰ੍ਹਾਂ ਦੀਆਂ ਸੜਕਾਂ ਨੇ ਇੱਕ ਤੇ ਪਲਾਨ ਰੋਡਸ ਆ ਜਿਹਦੀ ਦੇਖਰੇਖ ਪੀ ਡਬਲਯੂ ਡੀ ਬੀ ਐਂਡ ਆਰ ਕਰਦਾ ਔਰ ਭਾਰਤ ਪੁਸ਼ਨ ਜੀ ਨੀਰਤ ਲੋਤਰਾ ਜੀ ਜਿਸ ਵਕਤ ਮੈਂ ਪ੍ਰਧਾਨ ਸੀਗਾ ਤੇ ਮੈਂ ਕੁਝ ਸੜਕਾਂ ਪੀਡਬਲਯੂਡੀ ਨੂੰ ਦਿੱਤੀਆਂ ਸੀਗੀਆਂ ਵੀ ਤਾਂ ਕਿ ਇਹ ਮਹਿਕਮਾ ਐਸਾ ਹੈ ਜਦੇ ਕੋਲ ਇੰਜੀਨੀਅਰਿੰਗ ਵਿੱਚ ਵਿੰਗ ਜਿਆਦਾ ਵਾ ਸਟਰੋਂਗ ਹੈ ਟੈਕਨੀਕਲੀ ਚੰਗੀਆਂ ਚੀਜ਼ਾਂ ਇਹ ਕਰ ਸਕਦੇ ਨੇ ਤੇ ਕਈ ਚੀਜ਼ਾਂ ਉਸ ਵਕਤ ਪੀਡਬਲਯੂਡੀ ਨੂੰ ਮੈਂ ਟਰਾਂਸਫਰ ਕੀਤੀਆਂ ਸੀਗੀਆਂ ਔਰ ਅੱਜ ਇੱਕ ਪੀਡਬਲਯੂਡੀ ਦੀ ਤਕਰੀਬਨ 15.63 ਕਿਲੋਮੀਟਰ ਜਿਹੜੀ ਆ ਪੀਡਬਲਯੂਡੀ ਦੇ ਥੱਲੇ ਸੜਕਾਂਾਂ ਦੀ ਡਿਟੇਲ ਤੁਹਾਨੂੰ ਸਾਰਿਆਂ ਨੂੰ ਇੱਕ ਇੱਕ ਕਾਪੀ ਜਿਹੜੀ ਦੇ ਦੇਵਾਂਗਾ ਉਹਦੇ ਵਿੱਚ ਸ਼ਹਿਰ ਦੀਆਂ 12 ਸੜਕਾਂ ਨੇ ਜਿਹਦੇ ਵਿੱਚ ਆ ਮੇਨ ਸਾਡੀ ਅੰਮ੍ਰਿਤਸਰ ਪਟਾਣਕੋਟ ਰੋਡ ਵੀ ਆ ਜਾਂਦੀ ਆ ਜੇਲ੍ਹ ਰੋਡ ਵੀ ਆ ਜਾਂਦੀ ਆ ਔਰ ਛੋਟੀਆਂ ਸੜਕਾਂ ਭਾਵੇਂ ਉਹ ਸੈਸ਼ਨ ਕੋਰਟ ਵਾਲੀ ਆ ਐਗਰੀਕਲਚਰ ਫਾਰਮ ਵਾਲੀ ਆ ਰੇਲਵੇ ਰੋਡ ਵਾਲੀ ਆ ਇਹ ਸਾਰੀਆਂ ਪਲਾਨਡ ਰੋਡ ਦੇ ਵਿੱਚ ਨੇ ਔਰ ਇਹਦੇ ਵਾਸਤੇ ਅਸੀਂ ਅਮਾਉਂਟ ਜਿਹੜਾ ਉਹ 23 ਕਰੋੜ 99 ਲੱਖ ਤੇ 73 ਹਜ਼ਾਰ ਰੁਪਈਆ ਮੰਜ਼ੂਰ ਕਰਾ ਲਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਟੈਂਡਰ ਲੱਗ ਜਾਣਗੇ ਕੰਮ ਸ਼ੁਰੂ ਹੋ ਜਾਊਗਾ ਅਸੀਂ ਸਰਵਪੱਖੀ ਵਿਕਾਸ ਚਾਹਨੇ ਆ ਔਰ ਸਾਡੇ ਮਹਿਬੂਬ ਨੀڈر ਭਗਵੰਤ ਮਾਨ ਜੀ ਔਰ ਰਵਿੰਦ ਕੇਜਰੀਵਾਲ ਜੀ ਦੀ ਸੋਚ ਆ ਕਿ ਜਦੋਂ ਵਿਕਾਸ ਕੀਤਾ ਜਾਵੇ ਉਹ ਰਾਜਨੀਤੀ ਤੋਂ ਉੱਪਰ ਉੱਠ ਕੇ ਕੀਤਾ ਜਾਵੇ ਉਹਦਾ ਫਾਇਦਾ ਜਿਹੜਾ ਸਾਰਿਆਂ ਨੂੰ ਹੋਵੇ ਤੇ ਮੈਂ ਜਿਹੜੀਆਂ ਨਗਰ ਕੌਂਸਲ ਦੀਆਂ ਜੂਰਿਸਡਿਕਸ਼ਨ ਦੇ ਵਿੱਚ 10 ਕਿਲੋਮੀਟਰ ਸੜਕਾਂ ਨੇ ਉਹ ਵੀ ਮੈਂ ਅਪਰੂਵ ਕਰਵਾ ਰਿਆ ਵਾਂ ਔਰ ਉਹਦੇ ਤੇ 8 ਕਰੋੜ 66 ਲੱਖ ਤੇ 8000 ਰੁਪਇਆ ਉਹਦੇ ਤੇ ਖਰਚਾਊਗਾ ਸੋ ਟੋਟਲ ਸ਼ਹਿਰ ਦੇ ਵਿੱਚ ਇਤਿਹਾਸਿਕ ਗੱਲ ਹੋਣ ਲੱਗੀ ਆ ਤੁਸੀਂ ਪਿਛਲੇ ਖਾਨੇ ਕੱਢ ਕੇ ਦੇਖ ਲਓ ਪਿਛਲੀ 5 ਸਾਲ ਦੀ ਇਹੜਾ ਦੀ ਸਰਕਾਰ ਵੇਖ ਲਓ ਜਿਸ ਵਕਤ ਆਪ ਐਮਐਲਏ ਹੋਵੇ ਭਰਾ ਕਮੇਟੀ ਦਾ ਪ੍ਰਧਾਨ ਹੋਵੇ ਪਰ ਸੱਤ ਰਿਸ਼ਤੇਦਾਰ ਕਾਉਂਸਲਰ ਹੋਣ ਤੇ ਗੁਰਦਾਸਪੁਰ ਦੇ ਵਿੱਚ ਕਦੇ ਇੰਨਾ ਪੈਸਾ ਨਹੀਂ ਲੱਗ ਸਕਿਆ ਅੱਜ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਭਗਵੰਤ ਮਾਨ ਜੀ ਦੀ ਸਰਕਾਰ ਆਈ ਤੇ ਅੱਜ 32 ਕਰੋੜ 55 ਲੱਖ ਤੇ 81 ਹਜ਼ਾਰ ਰੁਪਇਆ ਆਲਮੋਸਟ 33 ਕਰੋੜ ਰੁਪਇਆ ਗੁਰਦਾਸਪੁਰ ਦੀਆਂ ਸੜਕਾਂ ਦੇ ਉੱਪਰ ਲੱਗਣ ਜਾ ਰਿਹਾ ਔਰ ਉਹਦੇ ਵਿੱਚ ਇਹ ਵੀ ਕਿਹਾ ਕਿ ਜਿਹੜੀਆਂ ਨਗਰ ਕੌਂਸਲ ਦੀ ਜੂਰਿਸਡਿਕਸ਼ਨ ਦੇ ਵਿੱਚ ਨੇ ਉਹ ਵੀ ਸੜਕਾਂ ਜਿਹੜੀਆਂ ਨੇ ਤਿਆਰ ਕੀਤੀਆਂ ਜਾਣ ਇਹ ਨਾ ਹੋਵੇ ਕਿ ਜੇ ਅਕਰ ਕਾਉਂਸਲ ਕਰੇ ਨਾ ਇਹ ਜ਼ਿੰਮੇਵਾਰੀ ਸਾਡੀ ਸਾਰਿਆਂ ਦੀ ਬਣ ਜਾਂਦੀ ਆ ਔਰ ਅਸੀਂ ਜਦੋਂ ਵੀ ਮੈਂ ਵਿਕਾਸ ਕਰਦਾ ਮੈਂ ਕੋਈ ਉਹਦੇ ਤੇ ਰਾਜਨੀਤਿਕ ਪਹਿਲੂ ਨਹੀਂ ਵੇਖਦਾ ਮੈਂ ਇਹ ਨਹੀਂ ਵੇਖਦਾ ਵੀ ਬਗਾਨਾ ਕਿਹੜਾ ਆਪਣਾ ਕਿਹੜਾ ਜਿੱਥੇ ਲੋੜ ਹੁੰਦੀ ਆ ਉਸ ਲੋੜ ਦੇ ਮੁਤਾਬਕ ਜਿਹੜਾ ਵਿਕਾਸ ਕੀਤਾ ਜਾਂਦਾ ਸੋ ਅੱਜ ਗੁਰਦਾਸਪੁਰ ਦੇ ਲੋਕਾਂ ਨੂੰ ਮੁਬਾਰਕਬਾਦ ਸ਼ੁਭ ਕਾਮਨਾਵਾ ਕਿ ਅੱਜ ਗੁਰਦਾਸਪੁਰ ਦੀ ਕੋਈ ਵੀ ਸੜਕ ਜਿਹੜੀ ਆ ਮੈਟਲ ਹੋਣ ਤੋਂ ਨਹੀਂ ਰਹੂਗੀ ਵਧੀਆ ਕੰਮ ਕਰਾਂਗੇ ਔਰ ਇਸ ਵਾਰ ਭਗਵੰਤ ਮਾਨ ਜੀ ਨੇ ਇੱਕ ਬਹੁਤ ਵਧੀਆ ਗੱਲ ਕੀਤੀ ਆ ਚੇਅਰਮੈਨ ਸਾਹਿਬ ਬੈਠੇ ਨੇ ਭਾਤ ਪੂਸ਼ਣ ਜੀ ਇਹਨਾਂ ਨੂੰ ਪਤਾ ਕਿ ਇਹਦੇ ਵਿੱਚ ਅਸੀਂ ਮੈਂਟੇਨੈਂਸ ਕਾਸਟ ਵੀ ਵਿੱਚ ਪਾਈ ਆ ਨਹੀਂ ਤੇ ਸੜਕ ਬੰਦੀ ਸੀ ਸਾਲ ਬਾਅਦ 6 ਮਹੀਨੇ ਬਾਅਦ ਟੁੱਟ ਜਾਂਦੀ ਸੀ ਹੁਣ ਮੈਂਟੇਨੈਂਸ ਕਾਸਟ ਵਿੱਚ ਪਾ ਕੇ ਠੇਕੇਦਾਰ ਨੂੰ ਬੰਦ ਕਰਤਾ ਕਿ ਯਾਦ ਆ ਸੜਕ ਵਧੀਆ ਬਣਾ ਦੀ ਜੇ ਸੜਕ ਟੁੱਟੀ ਤੇ ਤੈਨੂੰ ਇੰਨਿਆ ਪੈਸਿਆਂ ਦੇ ਵਿੱਚ ਦੁਬਾਰਾ ਬਣਾਉਣੀ ਪਊਗੀ ਕਿ ਪਹਿਲੀ ਵਾਰ ਹੋਇਆ ਅਜੇ ਗੁਰਦਾਸਪੁਰ ਦੀ ਨਗਰ ਮਿਸਪਲ ਅਮਰ ਦੇ ਵਿੱਚ ਸੋ ਕਹਿਣ ਤੋਂ ਭਾਵ ਵੀ 15.65 ਇੱਕ ਤੇ 10 ਕਿਲੋਮੀਟਰ ਇੱਕ 25.65 ਕਿਲੋਮੀਟਰ ਗੁਰਦਾਸਪੁਰ ਦੇ ਵਿਦਨ ਮਿਸਪਲ ਅਮਰ ਜੜੀਆਂ ਨੇ ਉਹ ਸੜਕਾਂ ਤਿਆਰ ਹੋਣਗੀਆਂ ਔਰ ਇਹਦੇ ਤੇ ਤਕਰੀਬਨ 32 ਕਰੋੜ ਰੁਪਇਆ ਖਰਚ ਆਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਟੈਂਡਰ ਲਾਤੇ ਜਾਣਗੇ ਔਰ ਕੰਮ ਜਿਹੜਾ ਵਾ ਉਹ ਬਹੁਤ ਤੇਜ਼ੀ ਦੇ ਨਾਲ ਸ਼ੁਰੂ ਹੋਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਫੈਸਿਲਿਟੀ ਹੋਊਗੀ ਇੱਕ ਮੁਸ਼ਕਲ ਕੀ ਸੀਗੀ ਕਿ ਲੋਕਾਂ ਦੇ ਵਪਾਰ ਵਧ ਗਏ ਲੋਕਾਂ ਦੀ ਪੋਪੂਲੇਸ਼ਨ ਵਧ ਗਈ ਲੋਕਾਂ ਦੀਆਂ ਗੱਡੀਆਂ ਵਧ ਗਈਆਂ ਪਰ ਕਿਸੇ ਨੇ ਧਿਆਨ ਨਹੀਂ ਕੀਤਾ ਕਿ ਯਾਰ ਗਰਦਾਸਪੁਰ ਦੀ ਸੜਕਾਂ ਵੀ ਚੌੜੀਆਂ ਹੋਣੀਆਂ ਚਾਹੀਦੀਆਂ ਨੇ ਸੜਕਾਂ ਦੀਆਂ ਨਹੀਂ ਰਹੀਆਂ ਕਦੇ ਕਿਸੇ ਨੇ ਉਸ ਗੱਲ ਤੇ ਮਾਈਂਡੀ ਨਹੀਂ ਅਪਲਾਈ ਕੀਤਾ ਔਰ ਮੈਨੂੰ ਅੱਜ ਦੱਸ ਦਿਆਂ ਖੁਸ਼ੀਆਂ ਗੁਰਦਾਸਪੁਰ ਵਾਕਾ ਵਾਸੀਆਂ ਨੂੰ ਕਿ ਜਿਹੜੀਆਂ ਸਾਡੀਆਂ ਦੋ ਸਭ ਤੋਂ ਜ਼ਿਆਦਾ ਚੱਲਦੀਆਂ ਸੜਕਾਂ ਨੇ ਪਹਿਲਾ ਅੰਮ੍ਰਿਤਸਰ ਪਠਾਨਕੋਟ ਰੋਡ ਟੈਗ ਚੌਂਕ ਤੋਂ ਲੈ ਕੇ ਮਿਲਕ ਪਲਾਟ ਤੱਕ ਇਹਨੂੰ ਚੌੜੀ ਵੀ ਕਰਾਂਗੇ 22 ਫੁੱਟ ਇਧਰ ਵੀ ਚੌੜੀ ਹੋਏਗੀ 22 ਫੁੱਟ ਉਧਰ ਚੌੜੀ ਹੋਊਗੀ ਤਾਂ ਕਿ ਸਾਡਾ ਜਿਹੜਾ ਵਪਾਰੀ ਵਰਗ ਆ ਉਹਨਾਂ ਦੀਆਂ ਗੱਡੀਆਂ ਆਉਣੀਆਂ ਨੇ ਸਮਾਨ ਉਤਰਨਾ ਟਰੱਕ ਆਉਣੇ ਨੇ ਲੋਕਾਂ ਦੀ ਆਵਾਜਾਈ ਹੋਣੀ ਆ ਉਹਨਾਂ ਨੂੰ ਉਹਦੇ ਵਿੱਚ ਕੋਈ ਮੁਸ਼ਕਲ ਨਾ ਹੋਵੇ ਇਹ ਪਹਿਲੀ ਵਾਰ ਇਹ ਇਹਦਾ ਇਹ ਜਿਹੜਾ ਜਿਹੜਾ ਕਦਮ ਹੈ ਉਹ ਚੁੱਕਿਆ ਜਾ ਰਿਹਾ ਦੂਸਰੀ ਜਿਹੜੀ ਸਾਡੀ ਸੜਕਾ ਜੇਲ ਰੋਡ ਜਿਹਦਾ ਤੁਸੀਂ ਦੇਖਿਆ ਵੀ ਪਿਛਲੀ ਸਰਕਾਰ ਵੇਲੇ ਕਿੱਡਾ ਵੱਡਾ ਜਲੂਸ ਨਿਕਲਿਆ ਤੇ ਉਹ ਸੜਕ ਜਿਹੜੀ ਆ ਉਹੋ ਜੀ ਬਣਾਈ ਵੀ ਉਹ ਪਤਾ ਲੱਗ ਜਾਂਦਾ ਵੀ ਜੇਲ ਰੋਡ ਤੇ ਚੜ ਗਈ ਉਹ ਟੱਪ ਟੱਪ ਕਰਦੀ ਆ ਜਿਵੇਂ ਗੱਡੀ ਉੱਥੇ ਆਉਂਦੀ ਆ ਹੈ ਜੀ ਉਹ ਜਿਹੜੀ ਅਸੀਂ ਪਹਿਲਾਂ ਉਹ ਗੁਰਨਾਨਕ ਪਾਰਕ ਤੋਂ ਲੈ ਕੇ ਅਬਲ ਖੈਰ ਤੱਕ ਉਹਨੂੰ ਚੌੜੀ ਕਰਾਂਗੇ ਔਰ ਫਿਰ ਉਸ ਤੋਂ ਬਾਅਦ ਜਿਹੜਾ ਦਾਖਲੇ ਚੌਂਕ ਤੋਂ ਲੈ ਕੇ ਗੁਰੂ ਨਾਨਕ ਪਾਰਕ ਤੱਕ ਦਾ ਹਿੱਸਾ ਮਿਸਪਲ ਕਾਉਂਸਲ ਕੋਲ ਆਉਂਦਾ ਉਹਨੂੰ ਵੀ ਵਧੀਆ ਕਰਾਂਗੇ ਸੋ ਦੋ ਸੜਕਾਂ ਜਿਹੜੀਆਂ ਨੇ ਉਹ ਚੜ ਚੌੜੀਆਂ ਹੋ ਜਾ ਰਹੀਆਂ ਨੇ ਇੱਕ ਅੰਮ੍ਰਿਤਸਰ ਪਠਾਨਕੋਟ ਰੋਡ ਔਰ ਦੂਸਰੀ ਜੇਲ ਰੋਡ ਅਪ ਟੂ ਅਬਲ ਖੈਰ ਕਿਉਂਕਿ ਇਹ ਸੜਕ ਜਿਹੜੀ ਆ ਇਹ ਜਿਹੜਾ ਜਦੋਂ ਆਪਾਂ ਦੀਨਾ ਨਗਰ ਤੋਂ ਆਉਂਦੇ ਆ ਤੇ ਇਹ ਇੱਕ ਮਿੰਨੀ ਬਾਈਪਾਸ ਦਾ ਕੰਮ ਕਰਦੀ ਆ ਔਰ ਜਿੰਨਾ ਚਿਰ ਤੱਕ ਉਹ ਸੜਕ ਚੌੜੀ ਨਹੀਂ ਹੋਊਗੀ ਉਹ ਟ੍ਰੈਫਿਕ ਜਿਹੜਾ ਇੰਨਾ ਜ਼ਿਆਦਾ ਰਹਿੰਦਾ ਲੋਕਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੁੰਦੀ ਆ ਸੋ ਉਹਨੂੰ ਵੀ ਆਪਾਂ ਚੌੜੀ ਕਰਾਂਗੇ ਇੱਕ ਮੈਨੂੰ ਦੱਸਦਿਆਂ ਹੋਰ ਖੁਸ਼ੀ ਆ ਕਿ ਜਿੱਥੇ-ਜਿੱਥੇ ਸਾਨੂੰ ਲੋੜ ਪਏਗੀ ਇੰਟਰਲੋਕਿੰਗ ਟਾਈਲਜ਼ ਵੀ ਸਾਈਡਾਂ ਦੇ ਉੱਪਰ ਲਾਵਾਂਗੇ ਤਾਂ ਕਿ ਉੱਥੇ ਵੀ ਜਿਹੜੀ ਸੜਕ ਆ ਉਹ ਮਜ਼ਬੂਤ ਹੋ ਸਕੇ ਲੋਕੀ ਪੱਕਾ ਰਹਿ ਸਕਣ ਔਰ ਜਿਹੜੀ ਮਿੱਟੀ ਕਚੜ ਲੋਕਾਂ ਦੀ ਦੁਕਾਨਾਂ ਦੇ ਵਿੱਚ ਆਉਂਦਾ ਉਹ ਘਟੂਗਾ ਲੋਕਾਂ ਨੂੰ ਸਵਾਈ ਦੇ ਉੱਪਰ ਆਰਾਮ ਮਿਲੂਗਾ ਸੋ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਸਾਡੀ ਲੀਡਰਸ਼ਿਪ ਸਾਰੀ ਬੈਠੀ ਆ ਸਮਝੀ ਤਾਂ ਨਹੀਂ ਮੈਂ ਕਾ ਸਕਦਾ ਅੱਜ ਸਾਰੇ ਜਿਹੜੇ ਇੰਪੋਰਟੈਂਟ ਸਾਡੀ ਪਾਰਟੀ ਦੇ ਕਾਰਜਕਰਤਾ ਨੇ ਪਾਰਟੀ ਦਾ ਕਰਨ ਵਾਲੇ ਅੱਜ ਉਹਨਾਂ ਦੇ ਨਾਲ ਮਿਲ ਕੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਜਿਹੜੇ ਪੀ ਡਬਲਯੂ ਡੀ ਮੰਤਰੀ ਨੇ ਈਟੀਓ ਸਾਹਿਬ ਔਰ ਜਿਹੜੇ ਸਾਡੇ ਲੋਕਲ ਬਾਡੀ ਮਿਸਟਰ ਨੇ ਅਰਵਜੋਤ ਜੀ ਔਰ ਸਾਡੇ ਜਿਹੜੇ ਨੈਸ਼ਨਲ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਜੀ ਉਹਨਾਂ ਦਾ ਕੋਡ ਕੋਡ ਧੰਨਵਾਦ ਜਿਨ੍ਹਾਂ ਨੇ ਗਰਦਾਸਪੁਰ ਸ਼ਹਿਰ ਦੀ ਸਾਰ ਲਈ ਔਰ ਜਿਹੜਾ ਗਰਦਾਸਪੁਰ ਦੇ ਪਿਛਲਾ ਕਿੰਨਾ ਹੀ ਰੁਕਿਆ ਵਿਕਾਸ ਜਿਹੜਾ ਸੀਗਾ ਅੱਜ ਉਹ ਪੂਰਮ ਹੋਣ ਜਾ ਰਿਹਾ ਬਹੁਤ ਜਲਦੀ ਇਹਦੇ ਟੈਂਡਰ ਤੁਸੀਂ ਅਖਬਾਰਾਂ ਦੇ ਵਿੱਚ ਦੇਖੋਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਦਾ ਕੰਮ ਸ਼ੁਰੂ ਹੋ ਜਾਊਗਾ ਸਾਡੀ ਕੋਸ਼ਿਸ਼ ਹੋਊਗੀ ਵੀ ਮਈ ਜੂਨ ਤੱਕ ਕਿਉਂਕਿ ਹੁਣ ਜਿਹੜੀ ਲੋਕਾ ਉਹ ਸਰਦੀਆਂ ਦੇ ਵਿੱਚ ਪੈਣੀ ਨਹੀਂ ਅੱਗੇ ਮਾਰਚ-ਅਪ੍ਰੈਲ ਤੋਂ ਬਾਅਦ ਦੁਬਾਰਾ ਜਿਹੜੇ ਸਾਡੇ ਪਲਾਟਸ ਦੇ ਉਹ ਸ਼ੁਰੂ ਹੋ ਜਾਣਗੇ ਔਰ ਉਹ ਫਿਰ ਉਸ ਤੋਂ ਬਾਅਦ ਮਈ ਤੱਕ ਸਾਰਾ ਕੰਮ ਜਿਹੜਾ ਉਹ ਕੰਪਲੀਟ ਹੋਊਗਾ ਔਰ ਇਹਦੇ ਨਾਲ ਇੱਕ ਖੂਬਸੂਰਤੀ ਇਹ ਆ ਕਿ ਇੱਕ ਵਾਰੀ ਜਿਹੜੀ ਸ਼ਹਿਰ ਦੀ ਦੇਖਾ ਉਹ ਸੜਕਾਂ ਤੋਂ ਹੀ ਨਜ਼ਰ ਆਉਂਦੀ ਹੈ ਜਦੋਂ ਕੋਈ ਆਪਣੇ ਸ਼ਹਿਰ ਦੇ ਵਿੱਚ ਆਉਂਦਾ ਤੇ ਉਹਨੂੰ ਇਹ ਨਾ ਲੱਗੇ ਵੀ ਯਾਰ ਆਪਾਂ ਕਿਸੇ ਕੋਈ ਬਹੁਤ ਬੈਕਵਰਡ ਏਰੀਆ ਦੇ ਵਿੱਚ ਆਏ ਆ ਉਹਨਾਂ ਨੂੰ ਲੱਗੇ ਵੀ ਯਾਰ ਇਹ ਵੀ ਇੱਕ ਕੋਸਮੋਪੋਲੀਟਨ ਸਿਟੀ ਹੈਗੀ ਆ ਤੇ ਮੇਰੀ ਇੱਕ ਮਨ ਦੀ ਮੁਰਾਦ ਸੀ कि ਇਸ ਧਰਤੀ ਨੇ ਬਹੁਤ ਕੁਝ ਦਿੱਤਾ ਇਸ ਧਰਤੀ ਦਾ ਕਰਜ਼ ਬਹੁਤ ਜ਼ਿਆਦਾ ਸਾਡੇ ਤੇ ਸੋ ਮੈਂ ਸਮਝਦਾ ਵੀ ਇੱਕ ਅੰਗਰੇਜ਼ੀ ਦਾ ਲਫ਼ਜ਼ ਹੈ ਦਿਸ ਇਜ਼ ਦਾ ਲੀਸਟ ਵੀ ਕੈਨ ਡੂ ਅਸੀਂ ਉਹ ਕਰਜ਼ਾ ਲਾ ਦੇ ਨਹੀਂ ਸਕਦੇ ਪਰ ਪਰਮੇਸ਼ਵਰ ਦੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਉਸ ਕਰਜ਼ੇ ਦਾ ਕਿਤੇ ਨਾ ਕਿਤੇ ਵਾਪਸੀ ਕਰਨ ਦਾ ਇੱਕ ਛੋਟਾ ਜਿਹਾ ਉਪਰਾਲਾ ਜਿਹੜਾ ਉਹ ਅੱਜ ਅਸੀਂ ਕਰ ਰਹੇ ਆ ਤੁਹਾਡੇ ਸਾਹਮਣੇ ਸੀਗਾ ਜਿਸ ਵਕਤ ਸਾਡੀ ਸਰਕਾਰ ਬਣੀ ਸੀ ਬਾਈਪਾਸ ਦਾ ਕੀ ਹਾਲ ਸੀ ਲੋਕਾਂ ਦੇ ਟਾਇਰ ਪੰਕਚਰ ਹੁੰਦੇ ਸੀਗੇ ਲੋਕਾਂ ਦੇ ਟਰੱਕਾਂ ਟਰਾਲੀਆਂ ਦਾ ਨੁਕਸਾਨ ਹੁੰਦਾ ਸੀਗਾ ਉਸ ਵਕਤ ਨਵਾਂ ਟੈਂਡਰ ਕਰਵਾ ਕੇ ਉੱਥੇ ਵਿਚੂ ਮੰਡ ਦਾ ਜਿਹੜਾ ਕੰਮ ਜਿਹੜਾ ਸੀਗਾ ਉਹ ਸ਼ੁਰੂ ਕੀਤਾ ਸੀਗਾ ਸੋ ਇਹ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਦਾ ਗੁਰਦਾਸਪੁਰ ਸ਼ਹਿਰ ਵਾਸਤੇ ਹੋਣ ਜਾ ਰਿਹਾ ਸੋ ਮੈਂ ਦੁਬਾਰਾ ਰਿਪੀਟ ਕਰ ਰਿਹਾ ਕਿ ਸ਼ਹਿਰ ਦੀਆਂ 25.63 ਕਿਲੋਮੀਟਰ ਸੜਕਾਂ 32 ਕਰੋੜ 55 ਲੱਖ ਤੇ 81000 ਦੇ ਵਿੱਚ ਜਾ ਰਹੀਆਂ ਨੇ ਐਫਡੀ ਤੋਂ ਅਪਰੂਵਲ ਹੋ ਗਈ ਆ ਉਹਨਾਂ ਦੇ ਹੁਣ ਫਾਰਮੈਲਿਟੀ ਜਿਹੜੀ ਆ ਉਹ ਹੋਣੀ ਆ ਅਸੀਂ ਜਿਹੜੇ ਲੋਕਲ ਬਾਡੀਜ਼ ਦੀ ਸੀਗਿਆ ਜਿਹੜੀਆਂ ਜਰਿਸਡਿਕਸ਼ਨ ਮਿਸਪਲ ਕਮੇਟੀ ਦੇ ਥੱਲੇ ਆਉਂਦੀਆਂ ਸੀਗਿਆ ਉਹਨਾਂ ਦੀ ਵੀ ਅਸੀਂ ਮੀਟਿੰਗ ਸਾਡੇ ਲੋਕਲ ਬਾਡੀਜ਼ ਡਿਪਾਰਟਮੈਂਟ ਨੇ ਸਕਤੀ ਸਾਹਿਬ ਨੇ ਇੰਜੀਨੀਅਰ ਨੂੰ ਬੁਲਾ ਕੇ ਕਰ ਲਈ ਆ ਸੋ ਉਹ ਵੀ ਮੈਂ ਮੇਰੀ ਕੋਸ਼ਿਸ਼ ਇਹ ਆ ਕਿ ਉਹ ਵੀ ਪੈਸਾ ਜਲਦੀ ਅਪਰੂਵ ਹੋ ਜਾਏ ਤਾਂ ਕਿ ਸਾਰੇ ਪਾਸੇ ਜਿਹੜਾ ਇੱਕ ਸੜਕਾਂ ਦਾ ਵਧੀਆ ਜਿਹੜਾ ਜਾਲ ਹੈਗਾ ਉਹ ਬਹੁਤ ਵਧੀਆ ਕਾਰਪੇਟਡ ਵਿਚੂ ਬੰਦੇ ਨਾਲ ਚੰਗਾ ਉਹਦੀ ਨਜ਼ਰ ਆ ਜੇ ਇੱਕ ਬੇਨਤੀ ਤੇ ਤੁਹਾਡੇ ਸਮੁਖ ਇਹ ਕਰਨੀ ਸੀ ਦੂਜੀ ਮੇਰੀ ਬੇਨਤੀ ਆ ਕਿ ਮੈਂ ਕਦੇ ਰਾਜਨੀਤੀ ਕ੍ਰੈਡਿਟ ਲੈਨ ਨੂੰ ਨਹੀਂ ਕੀਤੀ ਮੈਂ ਤੇ ਜਿਹੜਾ ਵੀ ਕਰਮ ਕਰਦਾ ਉਹ ਪਰਮੇਸ਼ਵਰ ਦੇ ਨਿਮਿਤ ਕਰਦਾ ਔਰ ਪਰਮੇਸ਼ਵਰ ਦੇ ਨਿਮਿਤ ਕਰਕੇ ਉਸ ਕਰਮ ਨੂੰ ਕਰੀਦਾ ਔਰ ਉੱਥੇ ਕਰਮ ਨੂੰ ਜੱਡੀਦਾ ਅੱਜ ਮੈਨੂੰ ਕਿਸੇ ਵਗਤ ਹਰਨੀ ਵੀ ਹੁੰਦੀ ਆ ਵੀ ਜਿਹੜੇ ਸਾਡੇ 5 ਸਾਲ ਸੱਤਾਧਾਰੀ ਲੀਡਰ ਰਹੇ ਨੇ ਪਰਿਵਾਰ ਦਾ ਪੂਰਾ ਕਬਜ਼ਾ ਰਿਆ ਐਮ ਐਲ ਏ ਸ਼ਿਪ ਤੇ ਵੀ ਤੇ ਪ੍ਰਧਾਨਗੀ ਤੇ ਵੀ ਕਮੇਟੀ ਵੀ ਆਪਣੇ ਕੋਲ ਤੇ ਐਮ ਐਲ ਏ ਸ਼ਿਪ ਵੀ ਆਪਣੇ ਕੋਲ ਤੇ ਕਾਉਂਸਲਰ ਵੀ ਰਿਸ਼ਤੇਦਾਰ ਆਪਣੇ ਕੋਲ ਤੇ ਅਸਤੀ ਵੀ ਨਹੀਂ ਲਵਾ ਸਕੇ ਹੁਣ ਜਦੋਂ ਸਾਡੀ ਸਰਕਾਰ ਨੇ ਪਾਸ ਕਰਤਾ ਤੇ ਉਹਦਾ ਐਲਾਨ ਕਰਨਾ ਸ਼ੁਰੂ ਕਰਤਾ ਆ ਸਚਾਈ ਇਹ ਜੇ ਕਿ ਐਸਟੀਪੀ ਅੱਜ ਤੋਂ 10 12 ਸਾਲ ਪਹਿਲਾਂ ਲੱਗਣਾ ਚਾਹੀਦਾ ਸੀ ਮੈਨੂੰ ਕੋਈ ਗਰੇਜ ਨਹੀਂ ਕਹਿੰਚ ਵੀ 10 ਸਾਲ ਅਕਾਲੀ ਭਾਜੀਪੀ ਸਰਕਾਰ ਆਪਣਾ ਸਮਾਂ ਕੱਟ ਗਈ ਤੇ ਇਹ ਜ਼ਮੀਨ ਲਬ ਦੇ ਰਹੇ ਤੇ ਉਹ ਵੀ ਤਗੜੇ ਸੀ ਜ਼ਮੀਨਾਂ ਦਾ ਕਬਜ਼ਾ ਕਰਨ ਨੂੰ ਪਰ ਐਸਟੀਪੀ ਦੀ ਜ਼ਮੀਨ ਕਿਸੇ ਨੂੰ ਨਾ ਲੱਭੀ ਮੁਰਗੇ ਆ ਬਲਵਾਰ ਆ ਕੇ ਇਹਨਾਂ ਨੇ ਉਹਦੇ ਨਾਲੋਂ ਵੀ ਐਕਸੀਲੇਟਰ ਆਪਣਾ ਤੇਜ਼ ਕਰਤਾ ਇਹਨਾਂ ਨੂੰ ਪਲਾਟ ਲੱਭ ਜਾਂਦੇ ਸੀ ਕੌਲਣੀਆਂ ਲੱਭ ਜਾਂਦੀਆਂ ਸੀ ਪ੍ਰਾਪਰਟੀਆਂ ਲੱਭ ਜਾਂਦੀਆਂ ਸੀਗੀਆਂ ਹੋਰ ਕੰਮ ਸਾਰੇ ਹੋ ਜਾਂਦੇ ਸੀ ਪਰ ਐਸਟੀਪੀ ਦੀ ਜਿਹੜੀ ਜ਼ਮੀਨ ਸੀ ਉਹ ਨਹੀਂ ਸੀ ਮਿਲਦੀ ਕਾਰਨ ਤੁਹਾਨੂੰ ਪਤਾ ਹੀ ਆ ਮੈਨੂੰ ਕੋਈ ਗਰੇਜ ਨਹੀਂ ਕਾਰਨ ਇਹ ਸੀ ਵੀ ਇਹ ਐਸਟੀਪੀ ਜੇ ਵੀ ਲੱਭਦੇ ਸੀ ਵੀ ਸਾਨੂੰ ਕੁਝ ਲੱਭ ਜੇ ਤੇ ਸਾਡਾ ਵੀ ਮੂੰਹ ਮਿੱਠਾ ਹੋ ਜੇ ਉਹ ਇਸ ਕਰਕੇ ਉਹ ਐਸਟੀਪੀ ਨਹੀਂ ਲੱਗਾ ਔਰ ਜਿਹੜਾ ਮੋਟਰਾਂ ਸਾਡੇ ਵੇਲੇ ਜਦੋਂ ਮੈਂ ਕਮੇਟੀ ਦਾ ਪ੍ਰਧਾਨ ਸੀ 2002 ਤੋਂ ਲੈ ਕੇ 7 ਤੱਕ ਉਸ ਵਕਤ ਆਪਾਂ ਇਹ ਜਿਹੜੀ ਆ ਸੀਵਰੇਜ ਦੀਆਂ ਮੋਟਰਾਂ ਜਿਹੜੀ ਸੀਗੀਆਂ ਉਹ ਲਵਾਈਆਂ ਸੀਗੀਆਂ ਜਦੋਂ ਤੁਹਾਡੀ ਸਰਕਾਰ ਬਣੀ ਤੇ ਸਾਲ ਨਾਲੋਂ ਪਹਿਲਾ ਵਕਤ ਜਿਹੜਾ ਉਹ ਜਿਹੜਾ ਸਾਡੇ ਗਰਦਾਸਪੁਰ ਦੇ ਡਾਕਟਰ ਸਾਹਿਬਾਨ ਨੇ ਜਿਹੜਾ ਦੀ ਆਪਣੀ ਆਈਐਮਐਸ ਐਸੋਸੀਏਸ਼ਨ ਆ ਉਹਨਾਂ ਨੇ ਮੈਨੂੰ ਆ ਕੇ ਮਿਲੇ ਉਹ ਕਹਿਣ ਲੱਗੇ ਵੀ ਮਹਾਰਾਜ ਸਾਡਾ ਤੇ ਨਕਸਾਨ ਹੋ ਜਾਣਾ ਮੈਂ ਕਿਹਾ ਡਾਕਟਰ ਸਾਹਿਬ ਦੱਸੋ ਕੀ ਨੁਕਸਾਨ ਹੋਣਾ ਇਹਦਾ ਨੁਕਸਾਨ ਇਹ ਹੋ ਜਾਣਾ ਵੀ ਸਾਨੂੰ ਇਹਨੇ ਚਿੱਟੀਆਂ ਘੜਦੀਆਂ ਨੇ ਵੀ ਹਰ ਹਸਪੀਟਲ ਹਰ ਅਦਾਰਾ ਆਪਣਾ ਆਪਣਾ ਐਸਟੀਪੀ ਲਾਵੇ ਮੈਂ ਕਿਹਾ ਡਾਕਟਰ ਸਾਹਿਬ ਹਾਲਤੇ ਮੈਨੂੰ ਪਤਾ ਕਦੇ ਤੁਹਾਨੂੰ ਪਤਾ ਹੋਵੇ ਤਾਂ ਫਿਰ ਕੰਮ ਕਰਾਓ ਮੈਂ ਕਿਹਾ ਜ਼ਰੂਰ ਕਰਾਵਾਂਗੇ ਤੇ ਉਹਦਾ ਹੱਲ ਇਹ ਸੀ ਵੀ ਐਸਟੀਪੀ ਲੱਗੇ ਔਰ ਸੈਕੰਡਲੀ ਦੇਖੋ ਸੀਵਰੇਜ ਦਾ ਪਾਣੀ ਜਿੰਨਾ ਚਿਰ ਤੱਕ ਚੈਨਲਾਈਜ਼ ਹੋ ਕੇ ਸਾਫ਼ ਨਹੀਂ ਹੁੰਦਾ ਉਹਨਾਂ ਚਿਰ ਤੱਕ ਉਹ ਬਿਮਾਰੀ ਦਾ ਘਰ ਹੈ ਆ ਦੇਖ ਲਓ ਤੁਹਾਡੇ ਸਾਹਮਣੇ ਨਵਾਂ ਬਸਟਾ ਵਾਲਾ ਚਲੇ ਜਾਓ ਉੱਥੇ ਇੱਕ ਪੰਪਿੰਗ ਸੈੱਟ ਲੱਗਾ ਉਹ ਸਾਰਾ ਪਾਣੀ ਉਹ ਡਰੇਨ ਦੇ ਵਿੱਚ ਜਾ ਰਿਹਾ ਜਿਹੜੀ ਵਾ ਡਰੇਨ ਪੱਕੀ ਕਰਾਈ ਆ ਉਹ ਜਿੰਨਾ ਚਿਰ ਤੱਕ ਐਸਟੀਪੀ ਨਹੀਂ ਲੱਗੂਗਾ ਉਹਨਾਂ ਜਦ ਤੱਕ ਨਹੀਂ ਸੀ ਗੱਲ ਬਣਨੀ ਇਹਨਾਂ ਨੂੰ ਪੁੱਛੇ ਵੀ 2017 ਜੇ ਤੁਸੀਂ ਹਾਕਮ ਬਣ ਗਏ 2021 ਦੇ ਵਿੱਚ ਤੁਹਾਡੀ ਕਮੇਟੀ ਬਣ ਗਈ ਕੌਣ ਰੋਕਦਾ ਸੀ ਤੁਹਾਨੂੰ ਐਸਟੀਪੀ ਲਾਉਣ ਤੇ ਤੁਸੀਂ ਕਿਉਂ ਨਹੀਂ ਓਐਸਟੀਬੀ ਜਿਹੜਾ ਉਹ ਇਹ ਕਹਦਣਗੇ ਜੀ ਅਸੀਂ ਚਿੱਠੀਆਂ ਲਿਖਦੇ ਰਹੇ ਫਿਰ ਇੱਕ ਪ੍ਰਾਰੀ ਚਿੱਠੀ ਕਿਦੋਂ ਕੱਢ ਲੈਂਦੇ ਨੇ ਆ ਜਦੋਂ ਮੈਂ ਪ੍ਰਾਣਾ ਹਸਪਤਾਲ ਬਣਾਇਆ ਨਾ ਤੇ ਉਹ ਜਦੋਂ ਬਣ ਗਿਆ ਕਹਿੰਦੇ ਉਹ ਨਹੀਂ ਨਹੀਂ ਉਹ ਤੇ ਇਹੀ ਇੱਕ ਚਿੱਠੀ ਲਿਖੀ ਸੀ ਐਂ ਜੀ ਇਹ ਚਿੱਠੀਆਂ ਲਿਖਣ ਦੇ ਬੜੇ ਤਗੜੇ ਨੇ ਤੇ ਜਦੋਂ ਗੱਲ ਆਵੇ ਮੈਂ ਅੱਜ ਦੱਸਣਾ ਚਾਹਨਾ ਵੀ ਉਹ ਜਿਹੜਾ ਐਸਟੀਬੀ ਆ ਉਹ ਅਸੀਂ ਜਦੋਂ ਮੈਨੂੰ ਵਕਤ ਮਿਲਿਆ ਡਾਕਟਰ ਸਾਹਿਬ ਆਂਦਾ ਅਸੀਂ ਉਸ ਕੇਸ ਨੂੰ ਟੇਕਅਪ ਕੀਤਾ ਪਹਿਲਾਂ ਮਹਿਕਮੇ ਨੇ ਕਿਹਾ ਵੀ ਇਹਦਾ ਇੱਕ ਸੋਸ਼ਲ ਇੰਪੈਕਟ ਅਸੈਸਮੈਂਟ ਹੁੰਦੀ ਆ ਉਹ ਕਰਵਾ ਲਓ ਉਹਦੇ ਵਿੱਚ ਮੁਸ਼ਕਲ ਆ ਰਹੀ ਸੀ ਯੂਨੀਵਰਸਿਟੀ ਕਰਦੀ ਆ ਹੁਣ ਇਸ ਜੱਕਿਆ ਉਸ ਤੋਂ ਬਾਅਦ ਅਸੀਂ ਫੈਸਲਾ ਕੀਤਾ ਵੀ ਕਿਉਂ ਨਾ ਜਿਹੜਾ ਲੈਂਡ ਓਨਰ ਆ ਉਹਦੇ ਨਾਲ ਨੇਗੋਸ਼ੀਏਟ ਕੀਤਾ ਜਾਵੇ ਉਹਨੂੰ ਕਿਹਾ ਜਾਵੇ ਵੀ ਭਾਈ ਤੁਸੀਂ ਆਪਣੀ ਕੀਮਤ ਲਾਓ ਤੇ ਅਸੀਂ ਐਕਵਿਜ਼ੀਸ਼ਨ ਚ ਨਾ ਪਈਏ ਤੇ ਤੁਹਾਡੇ ਨਾਲ ਨੇਗੋਸ਼ੀਏਟ ਕਰਕੇ ਆਪਾਂ ਜਗਾ ਲੈ ਕੇ ਤੇ ਐਸਟੀਪੀ ਜਣਾ ਲਾ ਦਈਏ ਉਹਦੇ ਲਈ 7.08 ਇਹ ਪ੍ਰੋਜੈਕਟ ਜਿਹੜਾ ਸੀਗਾ ਇਹ 2023 ਦੇ ਵਿੱਚ ਬਾਈਚ ਸਾਡੀ ਸਰਕਾਰ ਬਣ ਗਈ ਅਸੀਂ ਟੇਕ ਅਪ ਕਰ ਲਿਆ 23 ਦੇ ਵਿੱਚ 7.08 ਦੀ ਵੱਧ ਦੇ ਨਾਲ ਇਹ ਜਿਹੜਾ ਸੀਗਾ 189 ਨੂੰ ਇਹ ਜਿਹੜਾ ਇਹਨੂੰ ਅਪਰੂਵਲ ਮਿਲ ਗਈ ਔਰ ਇਹ 81 ਕਰੋੜ 10 ਲੱਖ ਰੁਪਏ ਦੀਆ ਇਹ ਵਿਵਹਮ ਕਾੜ ਦੇਣ ਕਮੇਟੀ ਵਾਲੇ ਵੀ ਇਹਦੇ ਵਿੱਚੋਂ 3 ਕਰੋੜ ਜਿਹੜਾ ਉਹ ਪੈਸਾ ਉਹ ਲੈਂਡ ਜਿਹੜਾ ਓਨਰ ਸੀਗਾ ਉਹਨਾਂ ਨੂੰ ਜਾਣਾ ਸੀਗਾ ਉਹ ਗੱਲ ਵੱਖਰੀ ਆ ਕਿ ਉਹ ਜਿਹੜੀ ਪ੍ਰਾਪਰਟੀ ਆ ਨੇਚੁਰਲੀ ਉਹ ਮਿਊਨਿਸਪਲ ਕਮੇਟੀ ਦੇ ਨਾਂ ਤੇ ਬੰਨੀ ਸੀ ਆ ਜਿਹੜਾ ਬਾਕੀ ਪੈਸਾ ਦਾ ਉਹ ਸੀਵਰੇਜ ਬੋਰਡ ਦੇ ਸੀਵਰੇਜ ਪਾਊਗਾ ਔਰ ਇਹਦੇ ਵਿੱਚ ਜਿਹੜੀ ਸੀਵਰੇਜ ਆ ਮੇਨ ਲਾਈਨ ਪਾਊਗੀ ਕਿਉਂਕਿ ਜਿਹੜਾ ਜਿੱਥੇ ਮੋਟਰਾਂ ਲੱਗੀਆਂ ਨੇ ਉਤੋਂ ਸੀਵਰੇਜ ਜਾਊਗਾ ਪਹਿਲਾਂ ਐਸਟੀਪੀ ਤੱਕ ਔਰ ਇਧਰ ਦੇ ਪਾਸੇ ਉਹ ਨਵੇਂ ਬੱਸ ਸਟੈਂਡ ਤੋਂ ਜਿਹੜਾ ਪੰਪਿੰਗ ਸੈੱਟ ਆ ਸਾਡਾ ਮੰਨਣਾ ਉਹਨੂੰ ਵੀ ਬੰਦ ਕੀਤਾ ਜਾਵੇ ਉਹ ਵੀ ਸੀਵਰੇਜ ਪਾ ਕੇ ਔਜਰੇ ਤੋਂ ਮੇਰ ਸੀਵਰੇਟ ਪਾ ਕੇ 81 ਕਰੋੜ 10 ਲੱਖ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਆ ਉਹ ਕੰਪਲੀਟ ਹੋਏਗਾ ਇਹਦੇ ਵਿੱਚ 50% ਸਟੇਟ ਗਵਰਨਮੈਂਟ ਦਾ ਸ਼ੇਅਰ ਹੋਰ 50% ਦੂਸਰਾ ਸੋ ਮੇਰਾ ਕਹਿਣ ਤੋਂ ਭਾਵ ਵੀ ਮੈਂ ਕਦੇ ਜਿੱਥੋਂ ਤੱਕ ਵਿਕਾਸ ਦੀ ਗੱਲ ਹੋਵੇ ਮੈਂ ਉਸ ਗੱਲ 'ਚ ਨਹੀਂ ਪੈਂਦਾ ਪਰ ਲੋਕ ਅੱਜਕੱਲ੍ਹ ਸਿਆਰੇ ਬਣੇ ਨੇ ਸਮਾਜ ਹਰ ਚੀਜ਼ ਨੂੰ ਜੱਜ ਕਰਦਾ ਸਮਾਜ ਦੇ ਅੱਗੇ ਕਿਸੇ ਨੂੰ ਤੁਸੀਂ ਬਹੁਤ ਜਿਆਦਾ ਬੇਵਕੂਫ ਬਣਾ ਨਹੀਂ ਸਕਦੇ ਪਰ ਮਜ਼ਾ ਤੇ ਇਸ ਗੱਲ ਦਾ ਸੀਗਾ ਵੀ ਜਿਸ ਵਕਤ ਤੁਹਾਡੇ ਕੋਲ ਸਾਰੇ ਅਧਿਕਾਰ ਸਨ ਜਿਸ ਵਕਤ ਸ਼ਹਿਰ ਦੇ ਵਿੱਚ ਡਰ ਦਾ ਮਾਹੌਲ ਸੀ ਜਿਸ ਵਕਤ ਵਪਾਰੀ ਵਪਾਰ ਨਹੀਂ ਸੀ ਕਰ ਸਕਦਾ ਜਿਸ ਵਕਤ ਵਪਾਰੀ ਆਪਣੀ ਮਰਜ਼ੀ ਦਾ ਪ੍ਰਾਪਰਟੀ ਖਰੀਦ ਨਹੀਂ ਸੀ ਸਕਦਾ ਪ੍ਰਾਪਰਟੀ ਵੇਚ ਨਹੀਂ ਸੀ ਸਕਦਾ ਇਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਐਸਟੀਪੀ ਤੇ ਲਾ ਨਹੀਂ ਸਕੇ ਅੱਜ ਜਿਸ ਵਕਤ ਭਗਵੰਤ ਮਾਨ ਜੀ ਦੀ ਸਰਕਾਰ ਆਈ ਆ ਉਹਨਾਂ ਨੇ ਨਿਹਰਾ ਗਰਦਾਸਪੁਰ ਨਹੀਂ ਲਾਇਆ ਅੱਜ ਲੋੜ ਜਮਲ ਸਿੰਘ ਜੀ ਵੀ ਅੱਜ ਆਸਟੀ ਵੀ ਲੱਗਾ ਸਜਾਣਪੁਰ ਦੇ ਵਿੱਚ ਵੀ ਲੱਗਾ ਕਿਉਂਕਿ ਉੱਥੇ ਕਟਾਰੂ ਚੱਕ ਜੀ ਨੇ ਉੱਥੇ ਦਾ ਸਾਡਾ ਹਲਕਾ ਇੰਚਾਰਜ ਅਮਿਤ ਮਿੰਟੂ ਨੇ ਇਹਦਾ ਸਾਰਿਆਂ ਨੇ ਅਸੀਂ ਉੱਥੇ ਮੰਗ ਕੀਤੀ ਔਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਸਾਡੇ ਲੋਕਲ ਬਾਡੀਜ਼ ਮੰਤਰੀ ਨੇ ਮਹਿਸੂਸ ਕੀਤਾ ਕਿ ਯਾਰ ਨਹੀਂ ਇਹ ਜਿੰਨਾ ਚਿਰ ਤੱਕ ਸੀਵਰੇਜ ਦਾ ਪਾਣੀ ਸਾਫ਼ ਨਹੀਂ ਹੁੰਦਾ ਗੱਲ ਬੰਦ ਹੀ ਨਹੀਂ ਸੋ ਆ ਤੁਹਾਡੇ ਸਾਹਮਣੇ ਤਾਥੇ ਜਿਹੜੇ ਆ ਜਿਹੜੀ ਪ੍ਰੋਜੈਕਟ ਆ ਉਹ ਪਾਸ ਹੋਇਆ 2023 ਨੂੰ 203 ਨੂੰ ਇਹ پاس ਹੋਇਆ ਔਰ ਉਸ ਤੋਂ ਬਾਅਦ 12425 ਨੂੰ ਐਫਡੀ ਤੋਂ ਅਸੀਂ ਅਪਰੂਵਲ ਲੈ ਕੇ ਭੇਜੀਆ ਵੀ 3 ਕਰੋੜ 24 ਲੱਖ ਦੀ ਜਿਹੜੀ ਜ਼ਮੀਨ ਆ ਉਹ ਖਰੀਦ ਲਓ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਬਕਾਇਦਾ ਉਸ ਬੰਦੇ ਨਾਲ ਅ ਨੈਗੋਸ਼ੀਏਟ ਕਰਦੀ ਰਹੀ ਮੈਂ ਕਹਣਾ ਤੇ ਬਹੁਤ ਕੁਝ ਜਾਨਣਾ ਪਰ ਜਿਸ ਵਕਤ ਜ਼ਮੀਨ ਉਹ ਹੀ ਸੀਗੀ ਪਰ ਇਹ ਨਹੀਂ ਲੈ ਸਕੇ ਕਿਉਂਕਿ ਇਹਨਾਂ ਨੂੰ ਕਈ ਹੋਰ ਵੱਡ ਫਰੇਮ ਬੜੇ ਹੁੰਦੇ ਸੀਗੇ ਤੇ ਸਾਡੀ ਪਾਰਟੀ ਦਾ ਕੰਮ ਸਿੱਧਾ ਹੀ ਸਿੱਧਾ ਵਾ ਵੀ ਟਰਾਂਸਪੇਰੈਂਟ ਪਾਰਦਰਸ਼ਤਾ ਤੇ ਇਮਾਨਦਾਰੀ ਦੇ ਨਾਲ ਅੱਜ ਉਸ ਮਾਲਕ ਨੂੰ ਚੰਗੇ ਪੈਸੇ ਮਿਲੇ ਨੇ ਔਰ ਉਹਨੇ ਜਿਹੜੀ ਆਪਣੀ ਪ੍ਰਾਪਰਟੀ ਆ ਉਹ ਸਰਕਾਰ ਨੂੰ ਦਿੱਤੀ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਡੀਐਨਟੀ ਤਿਆਰ ਹੋ ਰਹੀ ਆ ਮਹੀਨੇ ਦੇ ਵਿੱਚ ਇਹਦਾ ਜਿਹੜਾ ਟੈਂਡਰ ਆ ਉਹ ਲੱਗ ਜਾਊਗਾ ਔਰ ਉਸ ਤੋਂ ਬਾਅਦ ਇਹਦਾ ਜਿਹੜਾ ਕੰਮ ਹੈ ਉਹ ਸ਼ੁਰੂ ਹੋਊਗਾ ਇਸ ਤੋਂ ਇਲਾਵਾ ਮੈਂ ਵੀ ਦੱਸਣਾ ਚਾਹਨਾ ਵੀ ਸਾਡੇ ਇਲਾਕੇ ਦੇ ਬਹੁਤ ਸਾਰੇ ਏਰੀਆਜ਼ ਨੇ ਜਿਹੜੇ ਹਜੇ ਵੀ ਜਿਹੜੀਆਂ ਸਾਡੀਆਂ ਮੁੱਢਲੀ ਸਹੂਲਤਾਂ ਨੇ ਉਹਦੇ ਤੋਂ ਵਾਂਝੇ ਪਏ ਨੇ ਆ ਮੈਂ ਹੁਣ ਪਿੱਛੇ ਬੈ ਕੇ ਸਾਡਾ ਆਈਟੀਆਈ ਦਾ ਏਰੀਆ ਉੱਥੇ ਸੀਵਰੇਜ ਨਹੀਂ ਹੈਗਾ ਲੋਕਾਂ ਦੀਆਂ ਗਲੀਆਂ ਛੋਟੀਆਂ ਨੇ ਉੱਥੇ ਇਵਨ ਸਬਡਿਕ ਟੈਕਸ ਨਹੀਂ ਬਣ ਸਕਦੇ ਮੈਂ ਉੱਥੇ ਜਾ ਕੇ ਸੀਵਰੇਜ ਬੋਰਡ ਦੇ ਚੇਅਰਮੈਨ ਸਾਹਿਬ ਨਾਲ ਮੁਲਾਕਾਤ ਕੀਤੀ ਉਹਨਾਂ ਨੇ ਮੈਡਮ ਸਾਡੇ ਇਥੇ ਆਈ ਐਸ ਆਫੀਸਰ ਨੇ ਸੀਓ ਮੈਡਮ ਦਿੱਤੀ ਉਪਰ ਉਹਨਾਂ ਦੇ ਨਾਲ ਮੇਰੀ ਮੀਟਿੰਗ ਕਰਾਈ ਔਰ ਪੰਜਾਬ ਸਰਕਾਰ ਨੇ ਬੈਂਕ ਕੋਲੋਂ ਬੜੇ ਅਫੋਰਡੇਬਲ ਰੇਟ ਦੇ ਉੱਪਰ 10 ਕਰੋੜ ਰੁਪਈਆ ਲਿਆ ਹੋਆ ਜਿਹਦੇ ਨਾਲ ਜਿਹੜਾ ਆਰਟੀਆਈ ਦੇ ਵਿੱਚ ਸੀਵਰੇਜ ਆ ਉਹ ਪੈਣ ਜਾ ਰਿਹਾ ਸੋ ਉਹਨਾਂ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਬਾਕੀ ਏਰੀਆ ਰਹਿ ਗਏ ਨੇ ਉੱਥੇ ਵੀ ਆਪਾਂ ਇਹ ਸੀਵਰੇਜ ਦਾ ਜਿਹੜਾ ਕੰਮ ਔਰ ਵਾਟਰ ਸਪਲਾਈ ਦਾ ਕਰਾਂਗੇ ਸੋ ਮੈਂ ਬੇਨਤੀ ਕਰਨਾ ਇਲਾਕਾ ਵਾਸੀਆਂ ਨੂੰ ਕਿ ਸਾਡੀ ਰਾਜਨੀਤੀ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਵਾ ਕਿਉਂਕਿ ਅਸੀਂ ਰਾਜਨੀਤੀ ਲੋਕਾਂ ਨੂੰ ਸੁਖਰਾਣੇ ਕਰਨ ਲਈ ਲੋਕਾਂ ਦੇ ਜੀਵਨ ਤਰ ਨੂੰ ਉੱਪਰ ਚੁੱਕਣ ਲਈ ਲੋਕਾਂ ਦੇ ਵਿਕਾਸ ਲਈ ਇਹ ਜਿਹੜੀ ਸਾਡੀ ਰਾਜਨੀਤੀ ਆ ਸਾਡੀ ਰਾਜਨੀਤੀ ਦੇ ਵਿੱਚ ਦੂਜੀ ਚੀਜ਼ਾਂ ਨਹੀਂ ਹੈਗੀਆਂ ਜਿਹੜੀਆਂ ਪਿਛਲੇ ਕਈ ਸਾਲਾਂ ਦੇ ਵਿੱਚ ਗਰਦਾਸਪੁਰ ਦੇ ਲੋਕਾਂ ਨੂੰ ਵੇਖਰ ਜਿ ਮਿਲਿਆ ਨੇ ਔਰ ਮੈਂ ਅਖੀਰ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਨੂੰ ਇਲਾਕਾ ਵਾਸੀਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਪਿਛਲੇ 3.5 ਤੋਂ 4 ਸਾਲ ਦੇ ਕਾਰਜਕਾਲ ਤੇ ਦੌਰਾਨ ਮਾਣਯੋਗ ਭਗਵੰਤ ਮਾਨ ਜੀ ਤੇ ਰਵਿੰਦ ਕੇਜਰੀਵਾਲ ਜੀ ਦੇ ਆਸ਼ੀਰਵਾਦ ਦੇ ਨਾਲ ਰਾਜਨੀਤੀ ਦਾ ਇੱਕ ਦੂਸਰਾ ਰੂਪ ਗੁਰਦਾਸਪੁਰ ਦੇ ਲੋਕਾਂ ਦੇ ਅੱਗੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ ਜਿਹੜਾ ਡਰ ਤੋਂ ਰਹਿਤ ਆ ਜਿੱਥੇ ਲੋਕ ਅੱਜ ਆਪਣੇ ਆਰਾਮ ਨਾਲ ਸਾਹ ਲੈ ਸਕਦੇ ਨੇ ਆਪਣੀ ਗੱਲ ਕਹਿ ਸਕਦੇ ਨੇ ਔਰ ਇਹ ਰਾਜਨੀਤੀ ਦਾ ਦੂਸਰਾ ਰੂਪ ਜਿਹੜੀ ਗੁਰਤੀ ਸਾਨੂੰ ਭਗਵੰਤ ਮਾਨ ਜੀ ਔਰ ਰਵਿੰਦਰ ਕੇਜਰੀਵਾਲ ਜੀ ਨੇ ਦਿੱਤੀ ਆ ਉਹ ਅਸੀਂ ਅੱਜ ਗੁਰਦਾਸਪੁਰ ਦੇ ਲੋਕਾਂ ਦੇ ਅੱਗੇ ਪੇਸ਼ ਕੀਤੀ ਆ ਸੋ ਇਹ ਸਾਰੀਆਂ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਗੁਰਦਾਸਪੁਰ ਸ਼ਹਿਰ ਦੇ ਵਿੱਚ ਹੋਣ ਜਾ ਰਹੀਆਂ ਨੇ ਸੋ ਮੈਂ ਸ਼ਹਿਰ ਵਾਸੀਆਂ ਨੂੰ ਵੀ ਆ ਮੁਬਾਰਕਬਾਦ ਦੇਣਾ ਔਰ ਆਪਣੀ ਸਮੁੱਚੀ ਲੀਡਰਸ਼ਿਪ ਨੂੰ ਇਹ ਸਾਰੇ ਅ ਪ੍ਰਯਾਸਾਂ ਦਾ ਔਰ ਇੰਨਾ ਫੰਡ ਜਿਹੜਾ 33 ਕਰੋੜ ਰੁਪਈਆ ਗਰਦਾਸਪੁਰ ਦੀਆਂ ਸੜਕਾਂ ਦੇ ਉੱਪਰ ਆਇਆ ਤੇ ਤੁਸੀਂ ਇਤਿਆਹਾਜ਼ ਘੜਾ ਕੇ ਵੇਖ ਲਓ ਪਿਛਲਾ ਬਲਵਿੰਦਰ ਜੀ ਕਿੰਨੇ ਟਾਈਮ ਦੀ ਕਾਉਂਸਲਰ ਰਹੇ ਹੋ 10 ਸਾਲ ਕਦੇ ਆਇਆ 33 ਕਰੋੜ ਰੁਪਈਆ ਸੜਕਾਂ ਲਈ 33 ਕਰੋੜ ਰੁਪਈਆ 10 ਸਾਲਲੇ ਕਾਉਂਸਲਰ ਰਹਾ ਕਦੇ ਕਦੇ ਨਹੀਂ ਆਇਆ ਸੋ 33 ਕਰੋੜ ਰੁਪਈਆ ਪਹਿਲੀ ਵਾਰੀ ਸਰਦਾਸਪੁਰ ਸ਼ਹਿਰ ਦੇ ਵਿੱਚ ਆਇਆ ਸੋ ਪਰਮੇਸ਼ਵਰ ਕਿਰਪਾ ਕਰੇ ਕੁਆਲਿਟੀ ਵਧੀਆ ਹੋਊਗੀ ਕਿਉਂਕਿ ਅਸੀਂ ਨਾ ਤੇ ਠੇਕਾ ਦੇਣ ਵੇਲੇ ਵੇਖਣਾ ਵੀ ਕਿੰਨੂੰ ਜਾ ਰਿਹਾ ਨਾ ਨੂੰ ਪੁੱਛਦਾ ਇੱਥੇ ਤਾਂ ਪਹਿਲਾਂ ਪ੍ਰਸਾ ਹੀ ਹੋਰ ਤਰੀਕੇ ਦੇ ਨਹੀਂ ਆ ਵੀ ਠੇਕੇਦਾਰੀ ਵਿਚਾਰਾ ਨਿਚੋੜਿਆ ਜਾਂਦਾ ਸੀ ਆ ਕਿਉਂ ਨਹੀਂ ਪੂਰਾ ਕਰ ਸਕੇ ਨਵਾ ਬਸਟਰਡ ਆਪਣੇ ਕਾਲ ਚ ਕਹਨ ਲਗੀ ਸੀ ਵੀ ਉਹ ਵਿਚਾਰਾ ਠੇਕੇਦਾਰੀ ਨਿਚੋੜਦਾ ਸੀ ਤੋੜੇ ਉਹ ਕੰਪਲੀਟ ਕਿੱਦਾਂ ਕਰਨਾ ਸੀ ਵੀ ਜਦੋਂ ਉਹਦੇ ਪ੍ਰੋਫਿਟ ਚ ਤੁਸੀਂ ਲੁੱਟ ਕੇ ਲੈ ਜਾਓ ਤੇ ਉਹ ਕਿਵੇਂ ਕਰੂਗਾ ਤੇ ਜਦੋਂ ਦੀ ਸਾਡੀ ਸਰਕਾਰ ਬਣੀ ਆ ਜੋ ਬਸਟਰਡ ਵੀ ਕੰਪਲੀਟ ਹੋ ਗਿਆ ਔਰ ਤੁਸੀਂ ਵੇਖ ਲਓ ਜਿਹੜੀ ਇੰਪਰੂਵਮੈਂਟ ਟਰਸਟ ਇਹਨਾਂ ਨੇ ਕਰਜਾਈ ਕਰਕੇ ਛੜਤੀ ਸੀ ਔਰ ਕਿਸਾਨ ਜਿਹੜੇ ਇੰਪਰੂਵਮੈਂਟ ਟਰਸਟ ਦੇ ਬਾਹਰ ਧਰਨਾ ਲਾ ਕੇ ਬੈਠੇ ਸੀ ਜਿਹੜਾ ਦਾ 10 ਤੇ 11 ਕਰੋੜ ਰੁਪਇਆ ਉਹਨਾਂ ਦੀ ਕੰਪਨਸੇਸ਼ਨ ਦੇ ਦੇਣਾ ਸੀਗਾ ਉਹ ਨਹੀਂ ਦਿੱਤਾ ਜਾ ਰਿਹਾ ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਇੰਨੀ ਪਾਰਦਰਸ਼ਤਾ ਆਈ ਵੀ ਉਹ ਜਿਹੜੀ ਕਰਜ਼ਈ ਇੰਪਰੂਵਮੈਂਟ ਦਾ ਸੀਗੀ ਅੱਜ ਉਹ 100 ਕਰੋੜ ਦੀ ਇੰਪਰੂਵਮੈਂਟ ਟਰਸਟ ਬਣ ਗਈ ਆ ਤੇ ਲੋਕਾਂ ਦਾ ਵਿਕਾਸ ਹੋ ਰਿਹਾ ਦੂਸਰੀ ਮੇਰੀ ਬੇਨਤੀ ਆ ਵੀ ਇਹਨਾਂ ਨੇ ਗਰਦਾਸਪੁਰ ਲੋਕਾਂ ਦਾ ਹੱਕ ਰੋਕਿਆ ਵਾ ਸਾਡੀ ਇੰਪਰੂਵਮੈਂਟ ਟਰਸਟ ਗਰਦਾਸਪੁਰ 5 ਕਰੋੜ ਰੁਪਏ ਦੇ ਪ੍ਰੋਜੈਕਟ ਤਿਆਰ ਕਰਕੇ ਬੈਠੀ ਆ ਸਿਰਫ ਉਹਨੂੰ ਐਨਓਸੀ ਨਹੀਂ ਦੇ ਰਹੇ ਕੋਈ ਗੱਲ ਨਹੀਂ ਥੋੜਾ ਸਮਾਂ ਰਹਿ ਗਿਆ ਕਰਤਾਰਪੁਰ ਲੋਕਾਂ ਨੂੰ ਬਹੁਤ ਸਹੂਲਤਾਂ ਮਿਲਣਗੀਆਂ ਆ ਜਿੱਦਣ ਆ ਮੁਸਬਰ ਕਮੇਟੀ ਦੀ ਟਰਮ ਖਤਮ ਹੁੰਦੀ ਆ ਪਹਿਲਾ ਐਨਓਸੀ ਪਾਸ ਕਰਕੇ ਜਿਹੜੀਆਂ ਸ਼ਹਿਰ ਦੇ ਰਹਿੰਦੇ ਕੰਮ ਨੇ ਉਹਨਾਂ ਨੂੰ ਕਰਾਂਗੇ ਪੈਸੇ ਦੀ ਬਿਲਕੁਲ ਕੋਈ ਕਮੀ ਨਹੀਂ ਆਉਂਦੀ ਤੀ ਜਾਊਗੀ ਜਿੰਦਾਬਾਦ ਸੋਇਸ ਕਰਕੇ ਜਿੰਦਾਬਾਦ ਸੋ ਮੇਰੀ ਬੇਨਤੀ ਆ ਕਿ ਲੋਕਾਂ ਨੂੰ ਵੀ ਆਮ ਆਦਮ ਨੂੰ ਵੀ ਮੇਰੇ ਸ਼ਹਿਰ ਵਾਸੀਆਂ ਨੂੰ ਵੀ ਸਾਡਾ ਸਹਿਯੋਗ ਦਿਓ ਤੁਹਾਡੀ ਜ਼ਿੰਦਗੀਆਂ ਨੂੰ ਸੁਖਰਾਹੀਆਂ ਕਰਨਾ ਤੁਹਾਡੇ ਜੀਵਨ ਨੂੰ ਉੱਪਰ ਚੁੱਕਣਾ ਤੁਹਾਡਾ ਸਰਵਪੱਖੀ ਵਿਕਾਸ ਕਰਨਾ ਸਾਡੀ ਜ਼ਿੰਮੇਵਾਰੀ ਆ